ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਤੇ ਅੱਜ ਦਾ ਵਲੌਗ ਸਟਾਰਟ ਕਰਿਆ ਜੀ ਆਪਾਂ ਸਵੇਰੇ ਸਵੇਰੇ ਪੂਰੀਆਂ ਦੇ ਨਾਲ। ਰਾਤ ਆਪਾਂ ਸਬਜ਼ੀ ਬਣਾਈ ਸੀਗੀ ਜੀ ਚਿੱਟੇ ਛੋਲੇ, ਤੇ ਹੁਣ ਸਵੇਰੇ ਬਣਾ ਰਹੇ ਹਾਂ ਉਹਦੇ ਨਾਲ ਪੂਰੀਆਂ। ਆਟਾ ਆਪਾਂ ਸਿੰਪਲ ਹੀ ਗੁੰਨਿਆ ਸੀਗਾ ਜੀ ਰੋਟੀ ਲਈ, ਫਿਰ ਪੂਰੀਆਂ ਦੀ ਸਲਾਹ ਬਣ ਗਈ ਸਿੰਪਲ ਆਟੇ ਦੀ ਬਣਾਵਾਂਗੇ ਆਪਾਂ। ਇਹ ਆਟਾ ਸੈਲਫ ਤੇ ਖਿੰਡਿਆ ਹੋਇਆ ਜੀ ਥੋੜਾ ਜਿਹਾ। ਮੈਂ ਪਹਿਲਾਂ ਟਿਫਨ ਤਿਆਰ ਕਰਿਆ ਸੀ ਬੇਟੇ ਦਾ, ਰੋਟੀ ਬਣਾਈ ਸੀ। ਪੂਰੀਆਂ ਉਹ ਸਕੂਲ 'ਚ ਨਹੀਂ ਲੈ ਕੇ ਜਾਂਦਾ, ਠੰਡੀ ਹੋ ਜਾਂਦੀਆਂ ਨੇ, ਕਹਿ ਦਿੰਦਾ ਮੰਮਾ ਸਕੂਲ 'ਚ ਨਹੀਂ ਲੈ ਕੇ ਜਾਣੀਆਂ। ਰਾਤ ਵੀ ਬਣਾ ਲਈਆਂ ਸੀ ਅਸੀਂ ਤੇ ਹੁਣ ਸਵੇਰੇ ਫੇਰ ਬਣਾ ਰਹੇ ਹਾਂ ਜੀ। ਇਹ ਆਪਣੀ ਸਬਜ਼ੀ ਪਈ ਸੀ। ਸਿੰਪਲ ਆਟੇ ਦੀਆਂ ਬਸ ਰੋਟੀ ਵਾਲੇ ਦੀਆਂ ਹੀ ਬਣਾਵਾਂਗੇ ਜੀ। ਤੇਲ ਰੱਖ ਲਿਆ ਆਪਾਂ ਗਰਮ ਹੋਣ ਲਈ, ਸਰ੍ਹੋਂ ਦੇ ਤੇਲ 'ਚ ਬਣਾਵਾਂਗੇ। ਤੇ ਇੱਧਰ ਬੋਈਏ ਦੇ ਵਿੱਚ ਆਪਾਂ ਕਾਪੀ ਦਾ ਕਾਗਜ਼ ਰੱਖ ਲਿਆ ਜੀ, ਐਕਸਟਰਾ ਤੇਲ ਇਹਦੇ ਨਾਲ ਨਿਕਲ ਜਾਊਗਾ। ਸਵੇਰੇ ਸਵੇਰੇ ਧੁੱਪ ਆ ਜਾਂਦੀ ਹੈ ਅੰਦਰ ਰਸੋਈ 'ਚ ਵੀ। ਠੰਡ 'ਚ ਤਾਂ ਵਧੀਆ ਜੀ, ਗਰਮੀ 'ਚ ਪਰ ਸੇਕ ਮਾਰਦਾ ਸੀ ਸ਼ੀਸ਼ੇ ਵਿੱਚ ਦੀ, ਫਿਰ ਸੇਕ ਮਾਰਨ ਲੱਗ ਜਾਂਦਾ। ਇਹ ਮੈਂ ਭੁੱਲ ਕੇ ਚੱਕਲਾ ਵੇਲਣਾ ਪਹਿਲਾਂ ਚੱਕ ਦਿੱਤਾ ਸੀਗਾ ਜੀ, ਰੋਟੀ ਬਣਾਈ ਸੀ ਬੇਟੇ ਦੀ, ਯਾਦ ਨਹੀਂ ਰਿਹਾ ਵੀ ਪੂਰੀਆਂ ਬਣਾਉਣੀਆਂ ਨੇ। ਇਹ ਹੁਣ ਫੇਰ ਵੇਲ ਲਈ ਜੀ ਪੂਰੀ ਆਪਾਂ ਪਾ ਲਈ ਵਿੱਚ। ਇਹ ਫਰਾਈ ਪੈਨ 'ਚ ਤੇਲ ਧਰਿਆ ਜੀ ਮੈਂ, ਲੋਂਡੇ 'ਚ ਆਪਣੇ ਸਬਜ਼ੀ ਪਈ ਸੀ ਤਾਂ ਕਰਕੇ ਇਹਦੇ ਵਿੱਚ ਧਰਿਆ। ਵੱਧ ਵਧੀਆ ਤਾਂ ਲੋਂਡੇ 'ਚ ਹੀ ਬਣਦੀਆਂ ਨੇ, ਥੋੜ੍ਹੇ ਜਿਹੇ ਖੁੱਲ੍ਹੇ ਭਾਂਡੇ 'ਚ ਚੰਗੀ ਤਰ੍ਹਾਂ ਦੱਬ ਕੇ ਹਿਲਾਈ ਜਾਂਦੀ ਹੈ ਪੂਰੀ, ਫਿਰ ਵਧੀਆ ਫੁੱਲ ਜਾਂਦੀ ਹੈ। ਤੇਲ ਥੋੜ੍ਹਾ ਜਿਹਾ ਪਹਿਲਾਂ ਘੱਟ ਗਰਮ ਹੋਇਆ ਜੀ, ਦੋ ਤਿੰਨ ਘੱਟ ਫੁੱਲੀਆਂ ਨੇ, ਇੱਕ ਗਲੀ ਹੋ ਜਾਂਦੀ ਸੀਗੀ ਛੋਟੇ ਕਰਕੇ ਝਾਰਨੀ ਵੱਜਦੀ ਸੀ ਵਿੱਚ। ਇੱਕ ਡਰ ਲੱਗਦਾ ਸੀਗਾ ਜੀ ਵੀ ਜੇ ਥੋੜ੍ਹਾ ਜਿਹਾ ਤੇਜ਼ ਹਿਲਾਵਾਂਗੇ ਇਹਨੂੰ, ਪਲਟਾਵਾਂਗੇ ਆਪਾਂ ਪੂਰੀ ਨੂੰ, ਕਿਤੇ ਤੇਲ ਨਾ ਬਾਹਰ ਆ ਜੇ ਉੱਪਰ। ਇਹ ਝਾਰਨੀ ਦੇ ਨਾਲ ਥੋੜ੍ਹੀ ਥੋੜ੍ਹੀ ਉੱਪਰੋਂ ਦੱਬ ਦਿੰਦੇ ਹੁੰਦੇ ਆ ਜੀ। ਖੁੱਲ੍ਹੇ ਭਾਂਡੇ 'ਚ ਤਾਂ ਬਹੁਤ ਵਧੀਆ ਫੁੱਲ ਜਾਂਦੀਆਂ ਨੇ ਜੀ, ਚੰਗੀ ਤਰ੍ਹਾਂ ਦੱਬੀ ਜਾਂਦੀ ਹੈ। ਬਾਕੀ ਕੰਮ ਆਪਣੇ ਕਰਨ ਵਾਲੇ ਨੇ ਜੀ ਹਜੇ। ਬਾਹਰ ਝਾੜੂ ਲਗਾ ਦਿੱਤਾ ਸੀ ਆਪਾਂ, ਅੰਦਰ ਸਾਰੇ ਰਹਿੰਦੇ ਨੇ ਹਜੇ। ਰੋਟੀ ਬਣਾ ਕੇ ਫੇਰ ਕਰਾਂਗੇ ਜੀ।
ਹੁਣ ਉਹ ਫੁੱਲ ਗਈ ਜੀ ਪੂਰੀ। ਬਾਅਦ 'ਚ ਤਾਂ ਫੁੱਲਣ ਲੱਗ ਗਈਆਂ ਸੀ, ਪਹਿਲਾਂ ਕੁਛ ਤੇਲ ਵੀ ਠੰਡਾ ਸੀ ਆਪਣਾ, ਤੇ ਦੋ ਚਾਰ ਪੱਕ ਜਾਂਦੀਆਂ ਨੇ, ਫਿਰ ਥੋੜ੍ਹਾ ਜਿਹਾ ਹਿਸਾਬ ਜਿਹਾ ਵੀ ਆ ਜਾਂਦਾ ਜੀ। ਇੱਕ ਅੱਧੀ ਤਾਂ ਪਹਿਲਾਂ ਹੋ ਹੀ ਜਾਂਦੀਆਂ ਨੇ। ਇੱਕ ਜਿਹੜੀ ਗਲੀ ਨਿਕਲ ਜਾਂਦੀ ਹੈ ਜੀ ਵਿੱਚ, ਫੇਰ ਨਹੀਂ ਫੁੱਲਦੀ ਹੈਗੀ। ਪੂਰੀਆਂ ਆਪਾਂ ਖਾ ਲਈਆਂ ਨੇ ਜੀ, ਹੁਣ ਕਰਦੇ ਹਾਂ ਪੂਰੀਆਂ ਨੂੰ ਹਾਜ਼ਮ, ਕੰਮ ਕਰਦੇ ਹਾਂ ਆਪਾਂ। ਜੇ ਬੈਠ ਗਏ ਤਾਂ ਔਖਾ ਹੁੰਦਾ ਜੀ, ਤਲਿਆ ਹੋਇਆ ਖਾਣਾ ਖਾ ਕੇ ਤਾਂ ਕੰਮ ਕਰਨਾ ਚਾਹੀਦਾ ਜੀ, ਹਾਜ਼ਮ ਆ ਜਾਂਦਾ ਹੈ ਤੇ ਨਾਲੇ ਫਿਰ ਬਲੱਡ ਵਗੈਰਾ ਨਹੀਂ ਵੱਧਦਾ ਜੀ ਕਿਸੇ ਦਾ ਵੀ, ਜੇ ਆਪਾਂ ਖਾ ਕੰਮ ਕਰਾਂਗੇ। ਜੇ ਤਲਿਆ ਹੋਇਆ ਖਾ ਕੇ ਬੈਠ ਜਾਵਾਂਗੇ ਫਿਰ ਤਾਂ ਬਲੱਡ ਨੇ ਵਧਣਾ ਹੀ ਹੈ ਜੀ। ਇਹ ਆਪਾਂ ਚਾਦਰ ਝਾੜ ਕੇ ਉਹ ਕਮਰੇ ਦੀ ਵਸਾ ਦਿੱਤੀ ਸੀ, ਸਾਰਾ ਸਮਾਨ ਝਾੜ ਦਿੱਤਾ ਸੀ ਤੇ ਝਾੜੂ ਲਗਾ ਦਾਂਗੇ ਜੀ ਹੁਣ। ਇਹ ਪਈ ਹੈ ਜੀ ਮਸ਼ੀਨ ਮੇਰੀ ਕੱਪੜੇ ਸਿਲਾਈ ਕਰਨ ਵਾਲੀ। ਜਿੰਨਾ ਕੁ ਟਾਈਮ ਲੱਗਦਾ ਆਪਾਂ ਉਨਾ ਕੁ ਕਰ ਲੈਂਦੇ ਹੁੰਦੇ ਹਾਂ ਹਰ ਰੋਜ਼ ਥੋੜ੍ਹਾ ਜਿਹਾ। ਇਸੇ ਤਰ੍ਹਾਂ ਬਣ ਜਾਣਗੇ ਜੀ ਸੂਟ ਆਪਣੇ ਹੌਲੀ ਹੌਲੀ। ਗਰਦਾ ਜਿਹਾ ਹੁੰਦਾ ਜੀ, ਕਲੂੰ ਜਿਹੇ ਹੋ ਜਾਂਦੇ ਨੇ, ਹੋਰ ਤਾਂ ਜ਼ਿਆਦਾ ਨਹੀਂ ਹੁੰਦਾ ਕੁਛ ਅੰਦਰ। ਇੱਧਰ ਕਮਰਿਆਂ 'ਚ ਆਪਾਂ ਲਾ ਲਿਆ ਸੀਗੇ ਜੀ ਝਾੜੂ, ਕਮਰਿਆਂ ਦੀ ਵੀਡੀਓ ਨਹੀਂ ਬਣਾਈ। ਕਮਰਿਆਂ 'ਚ ਇਕੱਲੇ ਤੋਂ ਸੈੱਟ ਵੀ ਨਹੀਂ ਆਉਂਦਾ ਜੀ ਕੈਮਰਾ, ਤਾਂ ਕਰਕੇ ਆਪਾਂ ਕਮਰਿਆਂ ਦੀ ਨਹੀਂ ਬਣਾਈ ਜੀ ਵੀਡੀਓ, ਇੱਥੇ ਹੀ ਬਣਾਈ ਸੀ ਬਾਹਰ। ਪੋਚਾ ਆਪਾਂ ਬਾਅਦ ਚ ਲਾਵਾਂਗੇ ਜੀ ਝਾੜੂ ਲਗਾ ਕੇ। ਬਾਹਰ ਝਾੜੂ ਲੱਗਿਆ ਹੋਇਆ ਜੀ, ਬਸ ਅੰਦਰ ਹੀ ਰਹਿੰਦਾ ਸੀ ਆਪਣਾ। ਇੱਥੇ ਸਾਰੇ ਕੰਮ ਕੰਪਲੀਟ ਕਰਨ ਤੋਂ ਬਾਅਦ ਜੀ ਇਹ ਬਾਰਾਂ ਕੁ ਵਜੇ ਦਾ ਟਾਈਮ ਸੀਗਾ, ਸਵਾ ਕੁ ਬਾਰਾਂ ਦਾ। ਇਹ ਆਪਾਂ ਕਰ ਰਹੇ ਹਾਂ ਜੀ ਕਮੀਜ਼ ਦੀ ਕਟਿੰਗ। ਫਿਟਿੰਗ ਦੀਆਂ ਨਿਸ਼ਾਨੀਆਂ ਲਾ ਲਈਆਂ ਸੀਗੀਆਂ ਜੀ ਮੈਂ, ਪਹਿਲਾਂ ਯਾਦ ਨਹੀਂ ਰਿਹਾ ਜੀ ਵੀਡੀਓ ਸ਼ੇਅਰ ਕਰਾਂ, ਲਾਉਣ ਤੋਂ ਬਾਅਦ ਫੇਰ ਯਾਦ ਆਇਆ ਜੀ, ਫਿਰ ਵੀਡੀਓ ਲਾਈ ਆਪਾਂ। ਇਹ ਫਿਟਿੰਗ ਦੇ ਆਪਾਂ ਨਿਸ਼ਾਨੀਆਂ ਮਿਣ ਕੇ ਲਾ ਲਈਆਂ ਜੀ। ਇਹ ਸੂਟ ਦੀ ਸਲਵਾਰ ਆਪਾਂ ਬਣਾ ਲਈ ਹੈ ਜੀ ਤੇ ਅੱਜ ਕਮੀਜ਼ ਦੀ ਕਟਿੰਗ ਕਰ ਲੈਂਦੇ ਹਾਂ ਜੀ, ਇਹ ਵੀ ਬਣ ਜੂਗਾ ਜੀ ਹੌਲੀ ਹੌਲੀ। ਇਹ ਮੋਢੇ ਕੱਟ ਲਏ ਨੇ ਜੀ। ਮੂਹਰਲੇ ਮੋਢਿਆਂ ਦੇ ਵਿੱਚ ਪੌਣੇ ਕੁ ਇੰਚ ਦੀ ਕਾਟ ਪਾ ਦਾਂਗੇ ਜੀ ਇੱਥੇ ਆਪਾਂ। ਤੇ ਮੂਹਰਲਾ ਪੱਲਾ ਜੀ ਥੋੜ੍ਹਾ ਜਿਹਾ ਅੱਧਾ ਇੰਚ ਆਪਾਂ ਕੱਟ ਦਾਂਗੇ ਜੀ, ਇਹਦੇ ਨਾਲ ਮੋਢੇ ਪਿੱਛੇ ਨਹੀਂ ਡਿੱਗਦੇ, ਫਿਰ ਗਲਾ ਪਿੱਛੇ ਨੂੰ ਜਾਈ ਜਾਂਦਾ ਹੁੰਦਾ ਜੀ ਜੇ ਨਾ ਕੱਟ ਪਾਈਏ। ਅੱਧੇ ਕੁ ਇੰਚ ਦੀ ਪਾ ਲੈਣੀ ਹੁੰਦੀ ਹੈ ਜੀ। ਤੇ ਪਲੋਈਆਂ ਦੇ ਨਿਸ਼ਾਨ ਆਪਾਂ ਲਾ ਲਏ ਨੇ।
ਟੇਢੀਆਂ ਪਲੋਈਆਂ ਦੇ ਨਿਸ਼ਾਨ ਤਾਂ ਮੈਂ ਲਾ ਲਏ ਨੇ ਜੀ, ਪਰ ਜੇ ਨਾ ਸੈੱਟ ਆਈਆਂ ਫਿਰ ਇਹ ਨਹੀਂ ਪਾਉਂਦੇ, ਕੱਲੀਆਂ ਸਿੱਧੀਆਂ ਪਾ ਲਾਂਗੇ। ਇਹ ਬੈਕ ਗਲਾ ਕੱਟ ਕਰ ਲਾਂਗੇ ਜੀ। ਮੂਹਰਲਾ ਗਲਾ ਤਾਂ ਆਪਾਂ ਬੁਕਰਮ ਲਗਾ ਕੇ ਉੱਪਰ ਬਣਾ ਕੇ ਪਹਿਲਾਂ ਫੇਰ ਕੱਟ ਕਰਾਂਗੇ। ਬੈਕ ਵਾਲਾ ਗਲਾ ਕੱਟ ਲੈਣੀ ਹੁੰਦੀ ਹੈ ਜੀ ਪਹਿਲਾਂ ਹੀ। ਢਾਈ ਇੰਚ ਦੀ ਚੌੜਾਈ ਤੇ ਹੀ ਕੱਟਦੀ ਹੁੰਦੀ ਹੈ ਜੀ, ਜ਼ਿਆਦਾ ਚੌੜਾ ਗਲਾ ਨਹੀਂ ਪਾਉਂਦੇ। ਪਿਛਲਾ ਗਲਾ ਵੀ ਗੋਲ ਹੀ ਕੱਟਿਆ ਜੀ। ਮੂਹਰਲੇ ਗੋਲ ਗਲੇ ਆਪਣੇ ਕੋਲ ਹੈ ਨਹੀਂ ਜੀ, ਲਿਆਉਣ ਵਾਲੇ ਨੇ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪੰਜ ਗਲੇ ਪਏ ਨੇ ਜੀ ਥੋੜ੍ਹੇ ਜਿਹੇ, ਆਪਾਂ ਉਹੀ ਬਣਾ ਲਾਂਗੇ। ਇਹ ਬਾਹਾਂ 'ਚ ਪਊਗਾ ਜੀ ਜੋੜ। ਇਹ ਕਮੀਜ਼ ਦੇ ਨਾਲੋਂ ਲਿਆ ਜਿਹੜਾ ਕੱਪੜਾ, ਉਹਦੀਆਂ ਬਣਾਵਾਂਗੇ ਬਾਹਾਂ। ਇਹ ਜੋੜ ਪਾ ਕੇ ਫੇਰ ਕਟਿੰਗ ਕਰਾਂਗੇ ਜੀ ਇਹਨਾਂ ਨੂੰ ਆਪਾਂ। ਜਿਹੜਾ ਕਮੀਜ਼ ਦੇ ਨਾਲੋਂ ਕੱਪੜਾ ਲੈਂਦਾ ਜੀ, ਉਹ 'ਚ ਤਾਂ ਜੋੜ ਜ਼ਰੂਰ ਪੈ ਜਾਂਦਾ। ਪੂਰੀਆਂ ਬਾਹਾਂ ਬਣਾਵਾਂਗੇ ਜੀ ਆਪਾਂ, ਸਿਆਲੂ ਸੂਟ ਨੇ ਮੋਟੇ, ਜੈਕਟ ਨਾਲ ਵੀ ਪੈ ਜਾਂਦੇ ਨੇ ਜੀ ਫਿਰ ਮੋਟੇ ਪੂਰੀ ਬਾਂਹ ਦੇ ਸੂਟ। ਥੋੜ੍ਹਾ ਜਿਹਾ ਚੌੜਾ ਘੱਟ ਸੀਗਾ ਜੀ ਇਹ ਕੱਪੜਾ, ਕਮੀਜ਼ 'ਚ ਪ੍ਰਿੰਟ ਬਣੀ ਕਰਕੇ ਮੂਹਰਲਾ ਪੱਲਾ ਉੱਥੋਂ ਆਪਾਂ ਨੂੰ ਦੂਹਰਾ ਕਰਨਾ ਪਿਆ। ਇਹ ਉਸ ਤੋਂ ਬਾਅਦ ਹੁਣ ਆ ਗਿਆ ਜੀ ਸ਼ਾਮ ਦਾ ਟਾਈਮ, ਫਿਰ ਆਪਾਂ ਕੋਈ ਵੀਡੀਓ ਨਹੀਂ ਬਣਾਈ ਜੀ। ਜਿੰਨਾ ਕੁ ਟਾਈਮ ਸੀ ਆਪਾਂ ਕਮੀਜ਼ ਸਿਲਾਈ ਕਰ ਦਿੱਤਾ ਜਿੰਨਾ ਕੁ ਹੋਇਆ। ਫਿਰ ਪਾਈਪਿੰਗ ਨਹੀਂ ਸੀਗੀ ਜੀ, ਉਹ ਵੀ ਵਿਚਾਲੇ ਰੱਖ ਲਿਆ। ਪਾਈਪਿੰਗ ਲਾਉਣ ਦੀ ਸਲਾਹ ਬਣ ਗਈ, ਪਾਈਪਿੰਗ ਲਾ ਕੇ ਬਣਾ ਲਾਂਗੇ ਜੀ, ਤਾਂ ਕਰਕੇ ਆਪਾਂ ਰੱਖ ਲਿਆ ਜੀ ਫਿਰ। ਤੇ ਫਿਰ ਵਿੱਚ ਦੀ ਹੋਰ ਕੰਮ ਕਰੀ ਜੀ। ਹੁਣ ਆਪਾਂ ਬਣਾ ਰਹੇ ਹਾਂ ਜੀ ਰੋਟੀ। ਜਿਹੜੇ ਭੈਣ ਭਰਾ ਆਪਣੀ ਵੀਡੀਓ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਜੀ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ। ਵੱਧ ਤੋਂ ਵੱਧ ਸਪੋਰਟ ਕਰਨਾ ਜੀ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਕਮੈਂਟ ਪੜ੍ਹ ਕੇ ਹੌਸਲਾ ਮਿਲਦਾ ਆਪਾਂ ਨੂੰ ਹੋਰ ਵੀਡੀਓ ਵਧੀਆ ਬਣਾਉਣ ਦਾ, ਤੇ ਅੱਗੇ ਅੱਗੇ ਆਪਾਂ ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ ਜੀ। ਸਬਜ਼ੀ ਆਪਣੀ ਪਈ ਸੀਗੀ ਜੀ, ਰੋਟੀ ਬਣਾਉਣੀ ਸੀ। ਦੁੱਧ ਨੂੰ ਉਬਾਲੀ ਆਪਾਂ ਦੇ ਲਈ ਹੈ, ਉਹ ਇੱਧਰ ਸਾਈਡ ਤੇ ਰੱਖ ਦਿੱਤਾ ਸੀ ਜੀ।
ਦਿਨ ਨੂੰ ਤਾਂ ਗਰਮੀ ਹੋ ਜਾਂਦੀ ਹੈ ਜੀ, ਸਵੇਰੇ ਸ਼ਾਮ ਤਾਂ ਠੰਡ ਹੋ ਜਾਂਦੀ ਹੈ, ਪਰ ਦਿਨ ਨੂੰ ਹਜੇ ਗਰਮੀ ਹੈ ਜੀ, ਮੌਸਮ ਇੰਨਾ ਚੇਂਜ ਨਹੀਂ ਹੋਇਆ। ਦਸੰਬਰ ਵੀ ਚੜ੍ਹ ਗਿਆ ਜੀ ਹੁਣ ਤਾਂ, ਪਰ ਠੰਡ ਹਜੇ ਘੱਟ ਹੈ। ਇਸ ਵਾਰ ਲੱਗਦਾ ਵੀ ਲੇਟ ਠੰਡ ਪਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਲਿਖਣਾ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ ਸਾਰੇ ਭੈਣ ਭਰਾ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਵੀਡੀਓ ਰੈਗੂਲਰ ਪਾਉਣੀ ਚਾਹੀਦੀ ਹੈ ਜੀ ਸਾਰਿਆਂ ਨੂੰ। ਜਦੋਂ ਆਪਾਂ ਛੱਡ ਲੈਂਦੇ ਹਾਂ ਵਿੱਚ, ਫਿਰ ਆਪਣਾ ਵਾਚ ਟਾਈਮ ਕੰਪਲੀਟ ਛੇਤੀ ਨਹੀਂ ਹੁੰਦਾ। ਜਿੰਨਾ ਵੀਡੀਓ ਨੂੰ ਸਾਲ ਹੋ ਜਾਂਦਾ ਜੀ ਪਾਈਆਂ ਹੋਈਆਂ ਨੂੰ, ਫਿਰ ਉਹਨਾਂ ਦਾ ਵਾਚ ਟਾਈਮ ਖਤਮ ਹੋ ਜਾਂਦਾ ਹੈ। ਤਾਂ ਕਰਕੇ ਆਪਾਂ ਨੂੰ ਹਰ ਰੋਜ਼ ਵੀਡੀਓ ਪਾਉਣੀ ਚਾਹੀਦੀ ਹੈ ਜੀ, ਫਿਰ ਵਾਚ ਟਾਈਮ ਆਪਣਾ ਜਲਦੀ ਕੰਪਲੀਟ ਹੋਊਗਾ। ਅੱਜ ਦੀ ਵੀਡੀਓ ਇੰਨੀ ਜੀ, ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।